ਇਹਨਾਂ ਇੱਕ ਕੈਪਟਨ ਹੈਗੇ ਆ surjeet sambhal ਤੇ ਇਹ ਐਕਚੁਅਲੀ ਟ੍ਰੇਨਿੰਗ ਦਾ ਕੰਮ ਕਰਦੇ ਸੀ ਛੋਟੀ ਮੋਟੀ ਟ੍ਰੇਨਿੰਗ ਜਿਹੜੀ ਆ ਆਪਣੇ ਮੋਬਾਈਲ ਤੋਂ ਕਰੀ ਜਾਂਦੇ ਸੀ ਇਹਨਾਂ ਨੇ ਇੱਕ ਐਪ ਦੇ ਦੇਖ ਲਿਆ ਉੱਤੇ ਆਪਣੇ ਮੋਬਾਈਲ ਦੇ ਉੱਤੇ ਐਕਚੁਅਲੀ ਉਹ ਫੇਕ ਐਪ ਸੀ ਆ ਉੱਤੋਂ ਇਹਨਾਂ ਨੇ ਟ੍ਰੇਨਿੰਗ ਆਪਣੇ ਟ੍ਰੇਨਿੰਗ ਕਰਨੀ ਸ਼ੁਰੂ ਕਰ ਦਿੱਤੀ ਹੌਲੀ ਹੌਲੀ ਕਰਦੇ ਕਰਦੇ ਇਹਨਾਂ ਨੇ ਉਹ 72 ਲੱਖ ਰੁਪਏ ਉਹਦੇ ਚ ਲਾ ਦਿੱਤਾ ਉਹ ਜਿਹੜਾ ਐਪ ਦੇ ਵਿੱਚ ਉਹ ਇਹਨਾਂ ਦੇ ਪੈਸੇ ਜਿਹੜੇ ਆ ਇਹਨਾਂ ਨੂੰ ਸ਼ੋਅ ਕਰਕੇ ਦਿਖਾਈ ਜਾ ਰਹੇ ਸੀ ਕਿ ਤੁਹਾਡੇ ਪੈਸੇ ਜਿਹੜੇ ਆ ਇਨਕਰੀਜ਼ ਹੋ ਰਿਹਾ ਹੌਲੀ ਹੌਲੀ ਵਧ ਰਹੇ ਆ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਪੈਸੇ ਵਾਪਸ ਨਹੀਂ ਨਿਕਲ ਰਹੇ ਤਾਂ ਫਿਰ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਜਿੱਤੇ ਮਕਦਮਾ ਨੰਬਰ 8 ਜਿਹੜਾ ਆ ਉਹ ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਦੀ ਆ ਬਹੁਤ ਜਲਦੀ ਜਿਹੜੇ ਇਹ ਅਕਾਊਂਟਸ ਦੇ ਵਿੱਚ ਪੈਸੇ ਗਏ ਆ ਤਾਂ ਜੈਸਲੀ ਮੁਜਮਾ ਉਹਨਾਂ ਨੂੰ ਅਸੀਂ ਫੜ ਲਾਂਗੇ ਸਰ ਜਿਹੜਾ ਇਹ ਐਪ ਦੀ ਗੱਲ ਕਰਦੇ ਤੁਸੀਂ ਇਸ ਵਿੱਚ ਇਨਵੈਸਟਮੈਂਟ ਕੀਤੀ ਸੀ ਜਾਂ ਵਨ ਟਾਈਮ ਇਨਵੈਸਟਮੈਂਟ ਕੀਤੀ ਜਾਂ ਕੰਟੀਨਿਊਅਲੀ ਹੋ ਰਿਹਾ ਟ੍ਰਾਂਜੈਕਸ਼ਨ ਨਹੀਂ ਨਹੀਂ ਇਹਨਾਂ ਨੇ ਹੌਲੀ ਹੌਲੀ ਇਨਵੈਸਟਮੈਂਟ ਕੀਤੀ ਹੈ ਜਿਸ ਤਰ੍ਹਾਂ ਇਹਨੇ ਇਨਵੈਸਟਮੈਂਟ ਕਰੀ ਗਏ ਉਸ ਤਰ੍ਹਾਂ ਹੀ ਉਹ ਇਹਨਾਂ ਨੂੰ ਮਤਲਬ ਦਿਖਾਈ ਗਏ ਕਿ ਤੁਹਾਡੇ ਪੈਸੇ ਵੱਧ ਰਹੇ ਆ ਲੇਕਿਨ ਉਹ ਸਿਰਫ ਮੋਬਾਈਲ ਦੇ ਉੱਤੇ ਪੈਸੇ ਸ਼ੋ ਹੋ ਰਹੇ ਆ ਉਹ ਵਿਡਰਾ ਨਹੀਂ ਹੋ ਰਹੇ ਸੀ ਇਹ ਫਿਲਹਾਲ ਦੀ ਕਰੀ ਅਸੀਂ ਇਹਨਾਂ ਦੇ ਜਿਹੜੇ ਅਕਾਊਂਟ ਦੇ ਵਿੱਚ ਪੈਸੇ ਪਾਏ ਸੀ ਇਹ ਉਹਦੇ ਵਿੱਚ 11 ਲੱਖ ਦੇ ਕਰੀਬ ਇਹਨਾਂ ਦਾ ਜਿਹੜਾ ਹੈਗਾ ਉਹ ਅਮਾਉਂਟ ਅਸੀਂ ਫ੍ਰੀਜ਼ ਕਰਾਤੀ ਹੈ ਬੈਂਕ ਦੇ ਕੋਲੋਂ ਤੇ ਕੋਸ਼ਿਸ਼ ਕਰਦੇ ਆਂ ਬਾਕੀ ਵੀ ਜਿਹੜੇ ਅਕਾਊਂਟਸ ਪੈਸੇ ਗਏ ਆ ਉਹ ਟ੍ਰੇਸ ਕਰਕੇ ਉਹ ਫ੍ਰੀਜ਼ ਕਰਾ ਕੇ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ ਹਾਂ ਸਰ ਐ ਪਰ ਇਹ ਪਤਾ چل ਰਿਹਾ ਕੋਈ ਕਿਸ ਤਰ੍ਹਾਂ ਚੱਲ ਰਹੀ ਸੀ ਜਾਂ ਕਿਸ ਤਰ੍ਹਾਂ ਆਪਰੇਟ ਕਰ ਰਹੀ ਸੀ ਜਿਹੜੇ ਸੱਜੇ ਮੈਂ ਅੰਡੂਇੰਗ ਇਨਵੈਸਟੀਗੇਸ਼ਨ ਆ ਜਾਏਗਾ ਉਹ ਬੰਦੇ ਮੈਸੇਜ ਸਾਨੂੰ ਪਤਾ ਲੱਗ ਗਿਆ ਗਰੁੱਪ ਦਾ ਜਿਹੜਾ ਹੈਗਾ ਆ ਚਾਰ ਪੰਜ ਬੰਦੇ ਅਸੀਂ ਕਰ ਲਿਆ ਉਹ ਫਾਈਂਡ ਕਰ ਲਿਆ ਪਬਲਿਕ ਨੂੰ ਤਾਂ ਇਹ ਫੇਰ ਹੀ ਸਾਡੀ ਹੈ ਰਿਕਵੈਸਟ ਹੈ ਕਿ ਕਿਸੇ ਦੀ ਗੱਲ ਦੇ ਵਿੱਚ ਨਾ ਜਲਦੀ ਆਓ ਪਹਿਲਾਂ ਵੈਰੀਫਾਈ ਕਰ ਲਓ ਕੋਈ ਵੀ ਗੱਲ ਇਦਾਂ ਦੀ ਹੁੰਦੀ ਆ ਤੇ ਇੰਨੀ ਜਲਦੀ ਕੋਈ ਟਰਾਂਜੈਕਸ਼ਨ ਨਾ ਕਰੋ ਕੋਈ ਐਪ ਜਾਂ ਕੋਈ ਵੀ ਆਂਦਾਸ ਉਹਨੂੰ ਲਿੰਕ ਨੂੰ ਕਿਸੇ ਨੂੰ ਕਲਿੱਕ ਨਾ ਕਰੋ ਤੇ ਜੇ ਇਨ ਕੇਸ ਗਲਤੀ ਹੋ ਹੀ ਜਾਂਦੀ ਹੈ ਤੇ 1923 ਤੇ ਇਮੀਡੀਏਟਲੀ ਕਰ ਦੋ ਤਾਂ ਕਿ ਜਿਹੜੇ ਪੈਸੇ ਆ ਤੁਹਾਡੇ ਕਿਸੇ ਅਗਲੇ ਅਕਾਊਂਟ 'ਚ ਟਰਾਂਸਫਰ ਨਾ ਹੋ ਸਕਣ ਜਦੋਂ ਇੱਕ ਵਾਰੀ ਫ੍ਰੀ ਜੋਜ ਵਿੱਚ ਫਿਰ ਤੁਹਾਨੂੰ ਸਾਡੇ ਕੋ ਆਜੋ ਤੇ ਅਸੀਂ ਪਹਿਲਾਂ ਵੀ ਪੈਸੇ ਲੋਕਾਂ ਦੇ ਦੁਆਏ ਆ ਤੇ ਉਤੋਂ ਕੋਰਟ ਚੋਂ ਆਰਡਰ ਕਰਕੇ ਤੁਹਾਡੇ ਪੈਸੇ ਵਾਪਸ ਕਰਾ ਸਕੀਏ ਇਹ ਉਮੀਦ ਹੈ ਕਿ ਇਸ ਕੇਸ ਵਿੱਚ ਵੀ ਆਪਾਂ ਕਾਫੀ ਸਫਤਤਾ ਕਰ ਸਕਦੇ ਹਾਂ ਉਹ ਪੈਸੇ ਕਮੈਂਟ ਕਰਾ ਸਕਦੇ ਹਾਂ ਨੂੰ ਕੁਝ ਹੀ ਟਾਈਮ ਲੱਗੇਗਾ ਪਰ ਲੇਕਿਨ ਫੰਡ ਜਰੂਰ ਕਰਵਾਵਾਂਗੇ ਇਹਨਾਂ ਦੇ ਪੈਸੇ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਵੀ 11 ਲੱਖ ਤਾਂ ਅਸੀਂ ਫ੍ਰੀਜ਼ ਕਰਵਾ ਹੀ ਦਿੱਤਾ ਇਹਨਾਂ ਦਾ ਉਹ 11 ਲੱਖ ਤਾਂ ਇਹਨਾਂ ਦਾ ਮਿਲ ਜਾਏਗਾ ਅੱਗੇ ਵੀ ਜਿਹੜੇ ਅਕਾਊਂਟਸ 'ਚ ਪੈਸੇ ਗਏ ਆ ਉਹ ਫ੍ਰੀਜ਼ ਕਰਵਾ ਕੇ ਟ੍ਰੇਸ ਕਰਕੇ ਤੇ ਇਹਨਾਂ ਨੂੰ ਦਵਾ ਦਾਂਗੇ ਸਰ ਜਿਹੜੇ ਇਹਨਾਂ ਨੂੰ ਇਹ ਜਿਹੜੀਆਂ ट्रांजੈਕਸ਼ਨਾਂ ਆਈਆਂ ਉਹ ਗੱਲ ਅੱਗੇ ਕਿੰਨੇ ਕਾਉਂਟ ਸੀ ਜਿਹੜੀਆਂ ਤਸਰ ਹੋਈਆਂ ਸੀ ਉਹ ਮਲਟੀਪਲ ਅਕਾਊਂਟਸ ਹੈ ਅੱਗੇ ਕੋਈ ਨਿਅਰ ਤੇ ਜਾ ਕੇ ਉਹਦੀਆਂ ਲੇਅਰ ਅੱਗੇ ਕਾਫੀ ਬਣਾ ਦਿੰਦੇ ਆ ਤਾਂ ਕਿ ਪੁਲਿਸ ਜਲਦੀ ਨਾ ਫੜ ਨਾ ਸਕੇ ਉਹ ਚੱਲ ਰਿਹਾ ਕੰਮ ਅਸੀਂ ਕਰ ਲਾਂਗੇ ਟ੍ਰੇਸ